ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਮਾਰਨਿੰਗ ਦਾ ਟਾਈਮ ਆ 7:30 ਤੋਂ 8 ਵਜੇ ਦੇ ਵਿਚਕਾਰ ਦਾ। ਫਤਿਹ ਦੇ ਪਾਪਾ ਵੀ ਗਏ ਹੋਏ ਸੀ ਆਪਣੀ ਡਿਊਟੀ 'ਤੇ, ਫਤਿਹ ਵੀ ਆਪਦਾ ਐਗਜ਼ਾਮ ਦੇਣ 'ਚ ਗਿਆ ਹੋਇਆ ਸੀ ਅਤੇ ਮੰਮੀ ਗਏ ਹੋਏ ਸੀਗੇ ਪੇਕਿਆਂ ਨੂੰ। ਹਾਂਜੀ, ਮੰਮੀ ਨਾਨਕਿਆਂ ਨੂੰ ਗਏ ਹੋਏ ਸੀਗੇ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਮਾਮਾ ਜੀ ਕਰਕੇ। ਤੁਹਾਨੂੰ ਪਤਾ ਹੀ ਆ ਹੈ ਨਾ ਵੀ ਕਹਿੰਦੇ ਹੁੰਦੇ ਵੀ ਨਾ ਮਨ ਉੱਥੇ ਲੱਗਦਾ ਨਾ ਇੱਥੇ ਲੱਗਦਾ, ਬਸ ਹੋ ਜਾਂਦਾ। ਇੱਕ ਗੱਲ ਇਹ ਵੀ ਆ ਹੈ ਨਾ ਵੀ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਸਭ ਕੁਛ ਮਿਲ ਸਕਦਾ ਹੈ ਨਾ, ਯਾਰ ਦੋਸਤ ਸੌ ਹੋਰ ਭੈਣ ਭਰਾ ਰਿਸ਼ਤੇਦਾਰ, ਮਤਲਬ ਉਹ ਵੀ ਇੱਕ ਜਿਹੜੇ ਨਾਲ ਦੇ ਜੰਮੇ ਹੋਏ ਭੈਣ ਭਰਾ ਨੇ ਅਤੇ ਮਾਂ ਬਾਪ ਨੇ ਨਾ, ਉਹ ਚੀਜ਼ ਨਹੀਂ ਕਦੇ ਵੀ ਆਪਾਂ ਨੂੰ ਮਿਲਦੀ ਹੈਗੀ। ਕਹਿੰਦੇ ਹੁੰਦੇ ਨੇ ਮਾਂ ਬਾਪ ਮਿਲਣ ਲਈ ਅਤੇ ਬਰਾਬਰ ਦਾ ਭੈਣ ਭਾਈ ਮਿਲਣ ਲਈ ਆਪਾਂ ਨੂੰ ਦੁਬਾਰਾ ਜਨਮ ਦੀ ਲੋੜ ਆ। ਆਪਾਂ ਕਿਤੇ ਦੁਬਾਰਾ ਜਨਮ ਲਵਾਂਗੇ, ਫਿਰ ਉਹ ਆਪਾਂ ਨੂੰ ਰਿਸ਼ਤੇ ਮਿਲਣਗੇ, ਹੈ ਨਾ। ਦੋਸਤ ਮਿੱਤਰ ਨੇ, ਆਪਣਾ ਫਰੈਂਡ ਸਰਕਲ ਕਿੱਡਾ ਵੀ ਵੱਡਾ ਏ, ਚਾਹੇ ਹੋਰ ਵੀ ਜਿੰਨੇ ਆਪਣੇ ਰਿਸ਼ਤੇ ਨੇ ਦੁਨੀਆ ਜ਼ਿੰਦਗੀ ਦੇ, ਹੈ ਨਾ, ਦੋਸਤ ਮਿੱਤਰਾਂ ਦੇ, ਪਤੀ ਪਤਨੀ ਦਾ, ਔਲਾਦ ਦਾ, ਕਿੰਨੇ ਇਹੋ ਜਿਹੇ ਰਿਸ਼ਤੇ ਨੇ ਹੈ ਨਾ ਜਿਹੜੇ ਆਪਾਂ ਨੂੰ ਇਸ ਜਨਮ ਵਿੱਚ ਦੁਬਾਰਾ ਮਿਲ ਜਾਣਗੇ, ਪਰ ਇੱਕ ਭੈਣ ਭਰਾ ਅਤੇ ਆਪਾਂ ਨੂੰ ਮਾਂ ਬਾਪ ਲਈ ਹੈ ਨਾ, ਇਹਨਾਂ ਲਈ ਦੁਬਾਰਾ ਜਨਮ ਦੀ ਲੋੜ ਹੈ। ਵੀ ਕਹਿੰਦੇ ਹੁੰਦੇ ਨੇ ਜਿੰਨੇ ਕੁ ਗਹਿਰੇ ਰਿਸ਼ਤੇ ਨੇ ਉਨਾ ਕੁ ਗਹਿਰਾ ਪਿਆਰ ਹੈ। ਹਾਂਜੀ, ਮੈਂ ਨਾ ਇੱਥੇ ਹੁਣ ਤੱਕ ਦੇ ਆਪਦੇ ਜਿਹੜੇ ਕੰਮ ਸੀ, ਇੱਥੇ ਲੱਗੀ ਸੀ ਮੈਂ ਚਾਹ ਪੀਣ, ਨਾਲ ਦੀ ਨਾਲ ਫਿਰ ਮੇਰੇ ਜਿਹੜੇ ਹੋਰ ਕੰਮ ਸੀ ਉਹ ਮੇਰੇ ਹੋ ਗਏ ਸੀ ਸਾਰੇ। ਹੁਣ ਤੱਕ ਵੀ ਮੇਰੇ ਬਹੁਤ ਕੰਮ ਸੀ, ਧਾਰ ਚੋਣੀ ਸੀ, ਮਧਾਣੀ ਲਾਉਣੀ ਸੀ, ਇਹਨਾਂ ਦੇ ਟਿਫਨ ਬਣਾਉਣੇ ਸੀ ਦੋਨਾਂ ਦੇ, ਅਤੇ ਬਾਕੀ ਜਿਹੜੀ ਹੋਰ ਚੱਕ ਧਰ ਕਰਨ ਵਾਲੀ ਸੀ ਉਹ ਕਰੀ। ਫਿਰ ਬੈਠੀ ਸੀ ਇੱਥੇ ਚਾਹ ਪੀਣ, ਉੱਠੀ ਨੂੰ ਵੀ 3-4 ਘੰਟੇ ਹੋ ਚੁੱਕੇ ਸੀ। 3-4 ਘੰਟਿਆਂ ਤੋਂ ਬਾਅਦ ਨਸੀਬ ਹੋਈ ਸੀ ਵੀ ਚਾਹ ਦੀ ਘੁੱਟ ਪੀਂਦੇ ਹਾਂ ਆਰਾਮ ਨਾਲ ਬੈਠ ਕੇ, ਬਾਕੀ ਦੇ ਜਿਹੜੇ ਰੂਟੀਨ ਆ ਉਹ ਕਰਦੇ ਹਾਂ। ਫਿਰ ਇੱਥੇ ਇਹ ਹੈਗਾ ਸੀ ਦੁਪਹਿਰ ਦਾ ਟਾਈਮ ਆ, ਮੈਂ ਜਿਹੜੇ ਬਾਕੀ ਆਪਣੇ ਕੰਮਕਾਰ ਸੀ ਉਹ ਸਾਰੇ ਹੋ ਗਏ ਸੀ ਮੇਰੇ, ਸਾਰੇ ਹੋਏ ਹੋਏ ਸੀ। ਹੁਣ ਆਪਾਂ ਦੁਬਾਰਾ ਨਹਾ ਧੋ ਕੇ ਮੈਂ ਲੱਗੀ ਸੀ ਚਾਹ ਬਣਾਉਣ। ਮੈਂ ਕਿਹਾ ਵੀ ਨਾਲ ਹੀ ਲੱਗੀ ਸੀ ਮੈਨੂੰ ਭੁੱਖ, ਮੈਂ ਕਿਹਾ ਵੀ ਨਾਲੇ ਰੋਟੀ ਖਾਂਦੇ ਹਾਂ ਨਾਲੇ ਪੀਂਦੇ ਹਾਂ ਚਾਹ। ਕੁਛ ਥੋੜ੍ਹਾ ਜਿਹਾ ਮੌਸਮ ਵੀ ਹੈ ਨਹੀਂ ਸੀ ਸਹੀ, ਇੱਦਾਂ ਬੱਦਲਵਾਈ ਹੋਈ ਹੋਈ ਸੀ ਵੀ ਜਿਵੇਂ ਮੀਂਹ ਆ ਜਾਊਗਾ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਇਹ ਹੋ ਜਾਂਦਾ ਨਾ ਵੀ ਆਪਾਂ ਨੂੰ ਮੌਸਮ ਠੰਡਾ ਹੋਵੇ ਤਾਂ ਚਾਹ ਦੀ ਥੋੜ੍ਹੀ ਜਿਹੀ ਜ਼ਿਆਦਾ ਉਹ ਹੋ ਜਾਂਦੀ ਹੈ। ਕੁਛ ਕੰਮ ਕਾਰ ਸਾਰੀ ਦਿਹਾੜੀ ਕਰਨ ਕਰਕੇ ਨਾ ਭੁੱਖ ਲੱਗ ਜਾਂਦੀ, ਵੈਸੇ ਦੁਪਹਿਰ ਨੂੰ ਥੋੜ੍ਹੀ ਘੱਟ ਖਾਂਦੇ ਹਾਂ, ਪਰ ਇਹ ਹੋ ਜਾਂਦਾ ਨਾ ਵੀ ਇਕੱਲੇ ਨੇ ਸਾਰੇ ਪਾਸਿਆਂ ਨੂੰ ਹੋਣਾ ਕਰਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ।
ਫਿਰ ਮੈਂ ਇੱਥੇ ਲੱਗੀ ਸੀ ਬਾਹਰ ਬੈਠ ਕੇ ਚਾਹ ਪੀਣ। ਮੈਨੂੰ ਚਾਹ ਪੀਣ ਲੱਗੀ ਨੂੰ ਅਸਲ 'ਚ ਲੱਗਦੀ ਸੀ ਠੰਡ। ਕੁਛ ਤਾਂ ਇਹ ਸੀ ਮੈਂ ਸਿਰ ਨਹਾਈ ਸੀ ਅੱਜ ਬੁੱਧਵਾਰ ਕਰਕੇ, ਮੈਂ ਕਿਹਾ ਚੱਲ ਸਿਰ ਨਹਾਉਂਦੇ ਹਾਂ ਵੀ ਬੁੱਧਵਾਰ ਆ ਦਿਨ। ਕੁਛ ਇਹ ਸੀ ਮੈਨੂੰ, ਮੈਂ ਕਿਹਾ ਚੱਲ ਬਾਹਰ ਬੈਠ ਕੇ ਹੀ ਪੀਂਦੀ ਹਾਂ ਚਾਹ, ਵੀ ਇਕੱਲੀ ਕਰਕੇ ਮੈਨੂੰ ਸੀ ਵੀ ਮੀਂਹ ਆ ਗਿਆ, ਜੇ ਕੋਈ ਮੀਂਹ ਕਣੀ ਆ ਗਈ ਤਾਂ ਮੈਨੂੰ ਪਤਾ ਨਹੀਂ ਲੱਗਣਾ ਅੰਦਰ, ਵੀ ਅੰਦਰ ਘੱਟ ਪਤਾ ਲੱਗਦਾ ਜੀ, ਅੰਦਰ ਪਤਾ ਨਹੀਂ ਨਾ ਲੱਗਦਾ ਹੈਗਾ ਵੀ ਮੌਸਮ ਕਈ ਵਾਰੀ ਜਿਵੇਂ ਥੋੜ੍ਹੀ ਕਿਣਮਣ ਕਾਣੀ ਜਿਹੀ ਹੋਈ ਹੁੰਦੀ ਆ, ਉਹਦੇ 'ਚ ਪਤਾ ਨਹੀਂ ਚੱਲਦਾ ਹੈਗਾ। ਮੈਂ ਕਿਹਾ ਬਾਹਰ ਰਹੂੰਗੀ ਚੱਲ ਪਤਾ ਲੱਗ ਜੂਗਾ। ਇੱਕ ਤਾਂ ਪਸ਼ੂਆਂ ਕਰਕੇ ਹੋ ਜਾਂਦਾ ਵੀ ਬੱਚੀ ਵੀ ਵਿਹੜੇ 'ਚ ਬੈਠੀ ਸੀ, ਕੁਛ ਪਸ਼ੂਆਂ ਕਰਕੇ ਹੋ ਜਾਂਦਾ ਨਾ ਵੀ ਮੌਸਮ ਹਜੇ ਇੰਨਾ ਜ਼ਿਆਦਾ ਬਦਲਿਆ ਨਹੀਂ ਹੈਗਾ, ਵੀ ਜੇ ਉਹਨਾਂ 'ਤੇ ਮੀਂਹ ਪਿਆ ਤਾਂ ਹੈ ਨਾ ਵੀ ਸਿਹਤ ਦਾ ਵੀ ਡਰ ਰਹਿੰਦਾ ਏ, ਚਾਹੇ ਆਪਦੀ ਹੈ ਚਾਹੇ ਪਸ਼ੂਆਂ ਦੀ ਹੈ। 2-2:30 ਵਜੇ ਦਾ ਹੀ ਟਾਈਮ ਸੀਗਾ। ਇਹ ਸੀ ਮੇਰੇ ਕੱਪੜੇ ਐਕਚੁਅਲੀ ਸੁੱਕਣੇ ਪਾਏ ਹੋਏ ਸੀ। ਮੈਨੂੰ ਇਹ ਸੀ ਵੀ ਜੇ ਮੀਂਹ ਆਉਂਦਾ ਏ ਤਾਂ ਮੈਨੂੰ ਕੱਪੜਿਆਂ ਦਾ ਨਹੀਂ ਪਤਾ ਲੱਗਣਾ, ਵੀ ਜਿਹੜੇ ਸੁੱਕੇ ਸੁਕਾਏ ਵੀ ਨੇ ਕੱਪੜੇ ਹੈ ਨਾ, ਵੀ ਉਹਨਾਂ ਨੇ ਵੀ ਗਿੱਲੇ ਹੋ ਜਾਣਾ, ਵੀ ਫਿਰ ਇਹ ਚੀਜ਼ ਦੀ ਮੁਸ਼ਕਿਲ ਹੋ ਜੂਗੀ, ਤਾਂ ਕਰਕੇ ਸੀ ਮੈਨੂੰ ਇਹ ਜੇ ਇੱਥੇ ਮੈਂ ਥੋੜ੍ਹੀ ਜਿਹੀ ਮੀਂਹ ਜਿਹਾ ਉਤਰਿਆ ਸੀ, ਤਾਂ ਕਰਕੇ ਫਿਰ ਮੈਂ ਜਿਹੜੇ ਕੱਪੜੇ ਸੁੱਕੇ ਸੀ ਉਹ ਰੱਖ ਲਏ ਸੀ, ਦੂਜੇ ਜਿਹੜੇ ਥੋੜ੍ਹੇ ਸਿੱਲੇ ਸੀ ਉਹ ਸ਼ੈੱਡ ਥੱਲੇ ਪਾ ਲਏ ਸੀ। ਇੱਥੇ ਮੰਮੀ ਵੀ ਬਸ ਹੁਣ ਜਸਟ ਆਈ ਸੀ, 5-10 ਮਿੰਟ ਹੀ ਹੋਏ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਮੈਂ ਸਿਰ ਸੁਕਾ ਲੈਂਦੀ ਹਾਂ ਅਤੇ ਵੀ ਥੋੜ੍ਹੀ ਬਹੁਤੀ ਕੁਛ ਅੱਜ ਧੁੱਪ ਤਾਂ ਵੈਸੇ ਪਤਾ ਹੀ ਆ ਨਾ ਵੀ ਧੁੱਪ ਹੈ ਨਹੀਂ ਸੀ, ਧੁੱਪ ਤਾਂ ਨਹੀਂ ਸੀ, ਪਰ ਠੰਡ ਬਹੁਤ ਲੱਗਦੀ ਸੀ ਬੈਠਿਆਂ ਨੂੰ, ਕਿਉਂਕਿ ਹਵਾ ਠੰਡੀ ਚੱਲਦੀ ਸੀ। ਉਂਝ ਵੀ ਕਹਿੰਦੇ ਨੇ ਵੀ ਕਈ ਦਿਨ ਦਾ ਮੀਂਹ ਦੱਸਿਆ ਹੋਇਆ, ਹੁਣ ਇਹ ਦੇਖੋ ਵੀ ਕਿੱਧਰ ਪੈਂਦਾ ਜਾਂ ਕਿੱਧਰ ਨਹੀਂ ਪੈਂਦਾ, ਪਰ ਹੈਗਾ ਤਾਂ ਜੀ ਹੈ ਨਾ ਸਾਰੀ ਫਸਲਵਾੜੀ ਦਾ ਨੁਕਸਾਨ ਹੀ ਆ। ਪਰਮਾਤਮਾ ਸੁੱਖ ਸਾਂਦ ਰੱਖੇ ਜੀ ਸਭ ਪਾਸੇ। ਵੀ ਕਹਿੰਦੇ ਹੁੰਦੇ ਨੇ ਜੇ ਕਿਸਾਨਾਂ ਦੇ ਘਰ ਆਊ ਤਾਂ ਆਪਣੇ ਘਰ ਪਹੁੰਚੂਗੀ। ਵੀ ਔਖਾ ਬਹੁਤ ਹੋ ਜਾਂਦਾ ਹੈ ਨਾ, ਵੀ ਅਗਲਾ ਵੀ 6 ਮਹੀਨੇ ਲਾ ਕੇ ਫਸਲ ਪਾਲਦਾ ਕਰਦਾ, ਪਰ ਮੌਕੇ 'ਤੇ ਕੋਈ ਮੌਸਮ ਕਰਕੇ ਖਰਾਬੀ ਹੋ ਜਾਵੇ, ਬਹੁਤ ਔਖਾ ਹੋ ਜਾਂਦਾ। ਫਤਿਹ ਨੂੰ ਸੀ ਅੱਜ ਚਟਣੀ ਦਾ, ਕਹਿੰਦਾ ਸੀ ਮੈਨੂੰ, ਕਹਿੰਦਾ ਮੰਮਾ, ਕਹਿੰਦਾ ਚਟਣੀ ਕੁੱਟਣੀ ਆ ਵੀ ਪੁਦੀਨੇ ਵਾਲੀ। ਮੈਂ ਕਿਹਾ ਵੀ ਮੈਂ ਨਹੀਂ, ਵੀ ਅੱਜ ਨਹੀਂ ਕੁੱਟ ਸਕਦੀ, ਥੋੜ੍ਹੀ ਮਿਕਸੀ ਦੀ ਨਾ ਤਾਰ ਕੁਛ ਹਿੱਲੀ ਹੋਈ ਆ। ਮੈਂ ਕਿਹਾ ਵੀ ਚਲੋ ਮੈਂ ਕੱਲ੍ਹ ਨੂੰ ਕਰੂੰਗੀ, ਵੀ ਅੱਜ ਤਾਂ ਨਹੀਂ ਮੇਰੇ ਤੋਂ ਹੋ ਸਕਦੀ। ਕਹਿੰਦਾ ਨਹੀਂ ਮੰਮਾ, ਕੁੰਡੀ ਸੋਟੇ ਵਾਲੀ ਖਾਣੀ ਆ। ਇਹਨੂੰ ਥੋੜ੍ਹਾ ਜਿਹਾ ਰਹਿੰਦਾ ਵੀ ਵਾਧਾ ਕੁਛ, ਜਿਵੇਂ ਅਸੀਂ ਉੱਥੇ ਜਾਂਦੇ ਹਾਂ ਨਾ, ਜਿਵੇਂ ਪਹਿਲਾਂ ਜਦੋਂ ਇਹ ਨਿਆਣਾ ਮਤਲਬ ਛੋਟਾ ਸੀ ਉਦੋਂ ਦੇ ਦਿੰਦਾ ਸੀ ਵੀ ਉੱਥੇ ਜ਼ਿਆਦਾ ਪੇਕੇ ਘਰ ਮੇਰੇ ਨਾ ਕੁੰਡੀ ਸੋਟੇ ਦੀ ਕੁੱਟੀ ਹੋਈ ਜ਼ਿਆਦਾ ਖਾਂਦੇ ਸੀ। ਹੁਣ ਤਾਂ ਚਲੋ ਸਾਰੇ ਹੀ ਉਹ ਕੁੱਟ ਲੈਂਦੇ ਨੇ ਮਿਕਸੀਆਂ ਦੇ ਵਿੱਚ। ਇਹਨੂੰ ਇਹ ਹੋ ਜਾਂਦਾ ਵੀ ਕੁੰਡੀ ਸੋਟੇ ਵਾਲੀ ਜ਼ਿਆਦਾ ਸਵਾਦ ਲੱਗਦੀ ਆ। ਫਿਰ ਇੱਥੇ ਮੈਂ ਅਤੇ ਮੰਮੀ ਅਸੀਂ ਬਣਾਉਣ ਲੱਗੇ ਸੀ ਰੋਟੀ ਚੁੱਲ੍ਹੇ 'ਤੇ, ਇਹ ਦਾਦਾ ਪੋਤਾ ਲੱਗੇ ਹੋਏ ਸੀ ਚਟਣੀ ਬਣਾਉਣ। ਕਹਿੰਦੇ ਹੁਣ ਅੱਜ ਸਾਡੀ, ਕਹਿੰਦੇ ਚਟਣੀ ਕੁੱਟੀ ਹੋਈ, ਕਹਿੰਦੇ ਖਾ ਕੇ ਦੇਖਿਓ ਕਿੰਨੀ ਟੇਸਟੀ ਆ। ਅਸੀਂ ਕਿਹਾ ਕਿਉਂ, ਤੁਸੀਂ ਕੁਛ ਜ਼ਿਆਦਾ ਵੀ ਸਪੈਸ਼ਲ ਚੀਜ਼ ਪਾਈ ਆ ਇਹਦੇ ਵਿੱਚ?
ਕਹਿੰਦੇ ਇਹ ਦਾਦੇ ਪੋਤੇ ਦਾ ਪਿਆਰ ਆ ਵੀ ਤਾਂ ਕਰਕੇ। ਫਿਰ ਇੱਥੇ ਚੱਲਦੀ ਸੀ, ਉਹ ਕਹਿੰਦੇ ਸੀ ਵੀ ਫਤਿਹ ਕਰਦਾ ਸੀ, ਦਾਦੂ ਮੈਂ ਕੁੱਟਦਾ। ਡੈਡੀ ਕਹਿੰਦੇ ਤੈਂ ਕੁੱਟਦੇ ਕੁਟਾਉਂਦੇ ਨੇ ਵੀ ਫੇਰਦੇ ਨੇ ਉਹਦੇ ਵਿੱਚ ਵੀ ਬਾਹਰ ਡੋਲ ਦੇਣੀ ਆ। ਕਹਿੰਦੇ ਸਾਰੀ ਕੁੱਟੀ ਕੁਟਾਈ ਕਹਿੰਦੇ ਬੇਕਾਰ ਕਰੇਗਾ। ਕਹਿੰਦਾ ਨਹੀਂ ਦਾਦੂ, ਤੁਸੀਂ ਕਹਿੰਦਾ ਚਮਚ ਕੌਲੀ ਲੈ ਕੇ ਆਵੋ, ਕਹਿੰਦਾ ਮੈਂ ਕੁੱਟ ਕੇ ਦਿਖਾਉਣਾ ਤੁਹਾਨੂੰ। ਰੋਟੀ ਬਣਾ ਕੇ ਚਟਣੀ ਕੁੱਟੀ ਗਈ ਸੀ, ਰੋਟੀ ਬਣ ਗਈ ਸੀ। ਫਿਰ ਉਸ ਤੋਂ ਬਾਅਦ ਮੈਂ ਆ ਕੇ ਲੱਗੀ ਸੀ, ਅਸਲ ਦੇ ਵਿੱਚ ਨਾ ਮੈਂ ਚੁੱਲ੍ਹੇ 'ਤੇ ਹੀ ਪਨੀਰ ਬਣਾ ਲਿਆ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹਨੂੰ ਤਾਂ ਟਾਈਮ ਲੱਗਦਾ ਨਹੀਂ। ਕੁਛ ਆਲੂ ਬੜੀਆਂ ਵਾਲੀ ਜਿਹੜੀ ਕੱਲ੍ਹ ਬਣਾਈ ਸੀ ਸਬਜ਼ੀ, ਉਹ ਪਈ ਸੀ। ਮੈਨੂੰ ਇਹ ਪੱਕਾ ਨਹੀਂ ਸੀ ਪਤਾ ਵੀ ਮੰਮੀ ਨੇ ਅੱਜ ਆਉਣਾ ਹੀ ਆ, ਤਾਂ ਕਰਕੇ ਮੈਂ ਸਬਜ਼ੀ ਬਣਾਈ ਸੀ। ਮੈਂ ਕਿਹਾ ਵੀ ਚਲੋ ਕੁਛ ਹੈਗੀ ਆ ਵੀ ਕੁਛ ਡੈਡ ਜੀ ਵੀ ਚਲੇ ਗਏ ਸੀਗੇ, ਵੀ ਮੰਮੀ ਡੈਡੀ ਦੋਨੇ ਚਲੇ ਗਏ, ਅਸੀਂ ਉਹ ਤਿੰਨੇ ਘਰ ਸੀ। ਅਸੀਂ ਕਿਹਾ ਵੀ ਚੱਲ ਸਾਡੇ ਜੋਗੀ ਪਈ ਆ ਸਬਜ਼ੀ, ਵੀ ਸਾਡਾ ਸਰ ਜੂਗਾ। ਪਰ ਉਹ ਸ਼ਾਮ ਨੂੰ ਵਾਪਸ ਆ ਗਏ ਸੀ। ਫਿਰ ਤਾਂ ਕਰਕੇ ਮੈਂ ਕਿਹਾ ਵੀ ਚਲੋ ਕੁਛ ਉਹ ਹੈਗੀ ਆ ਵੀ ਕੁਛ ਪਨੀਰ ਭੁਰਜੀ ਬਣਾ ਲੈਂਦੇ ਹਾਂ, ਵੀ ਉਹਦੇ ਨਾਲ ਚੱਲ ਸਰ ਜੂਗਾ ਦੋਨਾਂ ਨਾਲ। ਇਹ ਸੀਗਾ ਵੀ ਚੱਲ ਮੈਂ ਕਿਹਾ ਉਹ ਕੰਮ ਹੋਇਆ ਸੀ ਇਹ ਤਾਂ ਵੀ ਘਰ ਦੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ।
ਗਾਇਜ਼, ਪਤਾ ਨਹੀਂ ਲੱਗਾ ਹੈਗਾ ਵੀ ਮੇਰੀ ਵੀਡੀਓ ਬਣਦੀ।
ਇਹ ਨਾ ਜੀ ਅਸਲ ਦੇ ਵਿੱਚ ਨਾ ਕੋਈ ਪੰਜਾਬੀ ਫਿਲਮ ਚੱਲਦੀ ਸੀ। ਮੈਂ ਤਾਂ ਵੈਸੇ ਨਾ ਮੈਂ ਦੇਖੀ ਹੋਈ, ਨਾ ਮੈਂ ਕੋਈ ਨਾਂ ਨੂੰ ਉਹਦਾ ਪੜ੍ਹਿਆ ਵੀ ਕੀ ਹੈਗੀ ਸੀ ਕੀ ਨਹੀਂ। ਅਸਲ ਦੇ ਵਿੱਚ ਉਹਦੇ ਵਿੱਚ ਸਰਦਾਰ ਸਾਹਿਬ ਬਿਜੀ ਹੋਏ ਹੋਏ ਸੀਗੇ, ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਿਆ ਵੀ ਵੀਡੀਓ ਬਣਾਉਂਦੀ ਪਈ ਆ ਇਹ। ਉਹਨਾਂ ਨੂੰ ਐਂ ਸੀ ਵੀ ਵੈਸੇ ਹੀ ਆ। ਕਹਿੰਦੇ ਇੱਕ ਊਂ ਵੀ ਨਹੀਂ ਨਾ ਪਤਾ ਲੱਗਦਾ ਹੈਗਾ ਵੀ ਕਿੱਥੇ ਵੀਡੀਓ ਬਣਦੀ ਆ, ਕਿੱਥੇ ਬੰਦ ਆ, ਵੀ ਸਾਰੀ ਦਿਹਾੜੀ ਤਾਂ ਮੂਵੀ ਵਾਲਿਆਂ ਵਾਂਗ ਤੁਹਾਡੇ ਕੈਮਰੇ ਨਹੀਂ ਟਿਕਦੇ ਹੈਗੇ ਹੈ ਨਾ, ਵੀ ਉੱਧਰ ਜਾਂਦੇ ਉੱਧਰ ਵੀ ਹੱਥ 'ਚ, ਉੱਧਰ ਜਾਂਦੇ ਹੋਏ ਤਾਂ ਵੀ ਹੱਥ 'ਚ। ਬਸ ਜੀ ਇੱਥੇ ਲੱਗ ਗਏ ਸੀ ਅਸੀਂ ਰੋਟੀ ਖਾਣ। ਅਸੀਂ ਕਿਹਾ ਵੀ ਚਲ ਰੋਟੀ ਖਾ ਕੇ ਫਿਰ ਜੀ ਸੌਣ ਦੀਆਂ ਤਿਆਰੀਆਂ। ਕੁਛ ਬਸ ਫਤਿਹ ਦੇ ਵੀ ਦੋ ਹੀ ਰਹਿ ਗਏ ਐਗਜ਼ਾਮ, ਉਹ ਵੀ ਥੋੜ੍ਹੀ ਬਹੁਤੀ ਉਹਨੇ ਆਪਣੀ ਰਿਵੀਜ਼ਨ ਵਗੈਰਾ ਕਰਨੀ ਹੁੰਦੀ ਤਾਂ ਕਰਕੇ ਜੀ ਬਸ ਜਲਦੀ ਜਲਦੀ ਇਹ ਹੋ ਜਾਂਦਾ ਵੀ ਰੋਟੀ ਪਾਣੀ ਦਾ ਕਰਕੇ ਸਾਰਾ ਕੁਛ ਕਰਕੇ ਆਪਾਂ ਫ੍ਰੀ ਹੋਈਏ। ਜਿਵੇਂ ਅੱਜ ਤੁਹਾਨੂੰ ਸਾਰੀ ਫੈਮਿਲੀ ਦਿਖਾਤੀ ਰੋਟੀ ਖਾਂਦੇ ਹੋਏ, ਅੱਗੇ ਤਾਂ ਤੁਸੀਂ ਤਕਰੀਬਨ ਸਾਨੂੰ ਚਾਰਾਂ ਨੂੰ ਹੀ ਦੇਖਦੇ ਹੁੰਦੇ ਹੋ। ਅੱਜ ਡੈਡ ਜੀ ਵੀ ਬੈਠੇ ਸੀ। ਅੱਗੇ ਵੈਸੇ ਨਾ ਇਹ ਉੱਦਾਂ ਤਾਂ ਨਹੀਂ ਕੁਛ ਹੁੰਦਾ ਹੈਗਾ, ਜਾਣੀ ਜਿਵੇਂ ਕਈਆਂ ਨੂੰ ਥੋੜ੍ਹਾ ਵੀਡੀਓ ਤੋਂ ਹੁੰਦਾ ਏ ਹੈ ਨਾ ਵੀ ਸਾਹਮਣੇ ਆਉਣਾ ਜਾਂ ਨਹੀਂ ਆਉਣਾ, ਇਹਨਾਂ ਨੂੰ ਨਹੀਂ ਇੱਦਾਂ ਦੀ ਕੋਈ ਹੈਗਾ। ਉਹ ਵੈਸੇ ਹੀ ਜਾਣੀ ਆਪਦੇ ਰੂਮ 'ਚ ਰੋਟੀ ਖਾ ਲੈਂਦੇ ਹੁੰਦੇ ਨੇ, ਅਸੀਂ ਇਕੱਠੇ ਬੈਠ ਕੇ ਖਾ ਲੈਂਦੇ ਹੁੰਦੇ ਹਾਂ। ਬਸ ਅੱਜ ਉਹ ਵੀ ਜਿਵੇਂ ਤੁਸੀਂ ਦੇਖਿਆ ਨਾ ਵੀ ਟੀਵੀ ਚੱਲਦਾ ਕਰਕੇ ਤਾਂ ਬਹਿ ਗਏ ਸੀ। ਇਹ ਤਿੰਨੇ ਜਣੇ ਲੱਗੇ ਹੋਏ ਸੀ ਫਿਲਮ ਦਾ, ਵਿੱਚੇ ਵਿੱਚੇ ਖਾ ਰਹੇ ਸੀ ਰੋਟੀ, ਤਾਂ ਇਕੱਠੇ ਬੈਠੇ ਸੀ। ਇੱਥੇ ਹੀ ਕਰਦੇ ਹਾਂ ਜੀ blog the and. Okay, bye, take care.
channel Subscribe ਜ਼ਰੂਰ ਕਰੋ।